ਹੈਲੋ ਫਰੈਂਡ, ਅੱਜ ਦੀ ਵੀਡੀਓ 'ਚ ਅਸੀਂ ਕਰਾਂਗੇ ਇੱਕ ਪੁਰਾਣੀ ਸ਼ਰਟ ਦਾ ਰਿਯੂਜ਼। ਤੁਸੀਂ ਇਸ ਤਰ੍ਹਾਂ ਕੇ ਆਪਣੀ ਸ਼ਰਟ ਦਾ ਰਿਯੂਜ਼ ਕਰ ਸਕਦੇ ਹੋ। ਵੀਡੀਓ 'ਚ ਬਣੇ ਰਹੋ। ਦੇਖੋ ਜੀ, ਸਭ ਤੋਂ ਪਹਿਲਾਂ t shirt ਨੂੰ ਲੈ ਲੈਣਾ। ਉਸ ਤੋਂ ਬਾਅਦ ਕੀ ਕਰਨਾ, ਇੱਥੇ ਆਪਾਂ ਇਹਨੂੰ ਕੱਟ ਲਗਾ ਦੇਣਾ ਪਹਿਲਾਂ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ, ਆਪਾਂ ਕੱਟ ਲਗਾ ਦਿੰਦੇ ਹਾਂ। ਤੇ ਆਪਣੇ ਕੋਲ ਆ ਪੀਸ ਰੈਡੀ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ, ਕੋਈ ਵੀ ਆਪਾਂ ਨੇ ਜਿੰਨਾ ਕੁ ਗੋਲ ਰੱਖਣਾ ਰੱਖ ਸਕਦੇ ਹਾਂ ਅੰਦਾਜ਼ੇ ਨਾਲ, ਤੇ ਆਪਾਂ ਨਿਸ਼ਾਨ ਲਗਾ ਲਾਂਗੇ। ਮੈਂ ਫੱਟੇ ਦੀ ਮਦਦ ਨਾਲ ਲਾ ਰਹੀ ਹਾਂ। ਦੇਖੋ ਜੀ, ਇਸ ਪ੍ਰਕਾਰ ਨਾਲ ਕੱਟਣ ਤੋਂ ਬਾਅਦ ਆਪਾਂ ਨੇ ਜੋ ਇੱਥੇ ਸਾਈਡਾਂ ਤੇ ਨਿਸ਼ਾਨ ਲਗਾਤਾ, ਆਹ ਨਿਸ਼ਾਨ ਲੱਗੇ ਹੋਏ ਨੇ, ਇਸ ਤਰ੍ਹਾਂ ਨਿਸ਼ਾਨ ਲਗਾ ਲਓ। ਫਿਰ ਇਸ ਤੋਂ ਬਾਅਦ ਇਹਨਾਂ ਨੂੰ ਕੱਟ ਦੇਣਾ ਹੈ। ਆਹ ਦੇਖੋ, ਇਸ ਪ੍ਰਕਾਰ ਨਾਲ ਇਹਨਾਂ ਦੇ ਚਾਰੇ ਪਾਸੇ ਕੱਟ ਲਗਾ ਲੈਣੇ ਨੇ। ਆਹ ਦੇਖੋ, ਉਸ ਤੋਂ ਬਾਅਦ ਆਪਾਂ ਨੇ ਇਹਨੂੰ ਪੁੱਠਾ ਕਰਨਾ। ਆਪਾਂ ਇਹਨੂੰ ਕੱਲਾ ਕੱਲਾ ਕਰ ਦਿੰਦੇ ਹਾਂ। ਇਸ ਪ੍ਰਕਾਰ ਨਾਲ ਇਸ ਨੂੰ ਪੁੱਠਾ ਕਰ ਦਿਓ ਤੇ ਜਿਹੜੀ ਇਹਨੂੰ ਥੋੜ੍ਹਾ ਥੋੜ੍ਹਾ ਖਿੱਚ ਲਓ। ਇਸ ਤਰ੍ਹਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਖਿੱਚ ਲੈਣਾ ਤਾਂ ਜੋ ਲੰਬੇ ਹੋ ਜਾਣ। ਆਹ ਦੇਖੋ ਜੀ, ਇਹਨਾਂ ਨੂੰ ਇਸ ਪ੍ਰਕਾਰ ਕਰ ਲੈਣਾ। ਦੇਖੋ, ਦੋਵੇਂ ਪਾਸੇ ਇਸ ਤਰ੍ਹਾਂ ਕਰ ਲਏ। ਹੁਣ ਜੇਕਰ ਤੁਹਾਡੇ ਕੋਲ ਜੇ ਤਾਂ ਕੋਈ ਚੁੰਨੀਆਂ ਨੇ, ਉਹਨਾਂ ਨੂੰ ਲੈ ਲਓ, ਨਹੀਂ ਤੁਹਾਡੇ ਕੋਲ ਕੋਈ ਕੱਪੜਾ ਹੈ ਤਾਂ ਤੁਸੀਂ ਉਹਨਾਂ ਨੂੰ ਲੈ ਸਕਦੇ ਹੋ। ਦੇਖੋ ਜੀ, ਮੈਂਨੇ ਚੁੰਨੀਆਂ ਰੱਖ ਲਈਆਂ। ਤੁਹਾਡੇ ਕੋਲ ਜਾਂ ਸਾੜੀ ਹੈ ਜਾਂ ਕੋਈ ਚੁੰਨੀ ਹੈ ਜਾਂ ਸਾੜੀ ਹੈ ਜਾਂ। ਦੇਖੋ ਜੀ, ਇਹਨਾਂ ਨੂੰ ਆਪਾਂ ਨੇ ਇਸ ਪ੍ਰਕਾਰ ਰੱਖਤਾ। ਉਸ ਤੋਂ ਬਾਅਦ ਇਸ ਨੂੰ ਇਸ ਤੇ ਇਸ ਤਰ੍ਹਾਂ ਕਰ ਦੇਣਾ, ਜੋ ਵੀ ਆਪਾਂ ਨੇ ਚੁੰਨੀਆਂ ਲਈਆਂ ਨੇ ਇਸ ਪ੍ਰਕਾਰ ਨਾਲ। ਹੁਣ ਇਹਨਾਂ ਨੂੰ ਇਸ ਤਰ੍ਹਾਂ ਆਪਸ 'ਚ ਗੱਠਾਂ ਲਗਾਉਣੀਆਂ ਨੇ, ਅਟੈਚ ਕਰਨਾ। ਆਹ ਦੇਖੋ, ਇਸ ਪ੍ਰਕਾਰ ਸਾਰੇ ਤੇ ਆਪਾਂ ਗੱਠਾ ਲਗਾ ਦਾਂਗੇ। ਆਹ ਦੇਖੋ, ਕਿੰਨਾ ਸੋਹਣਾ ਸਰਾਣਾ ਬਣ ਕੇ ਰੈਡੀ ਹੋ ਗਿਆ ਆਪਣਾ। ਸ਼ਰਟ ਲੈ ਕੇ ਤੇ ਪੁਰਾਣੀਆਂ ਚੁੰਨੀਆਂ ਲੈ ਕੇ ਫ੍ਰੀ ਦਾ ਸਰਾਣਾ ਤਿਆਰ ਕਰ ਸਕਦੇ ਹੋ। ਦੇਖੋ ਜੀ, ਕਿੰਨਾ ਸੋਹਣਾ ਤਿਆਰ ਹੋ ਗਿਆ ਆਪਣਾ ਸਰਾਣਾ, ਕੰਫਰਟੇਬਲ ਹੈ ਬਿਲਕੁਲ। ਆ ਦੇਖੋ, ਇਸ ਤਰ੍ਹਾਂ ਤੁਸੀਂ ਵੀ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thanks for watching my video. Bye bye, ਮਿਲਦੇ ਹਾਂ ਨਵੀਂ ਵੀਡੀਓ ਨਾਲ। Take care.